ਵਿਆਹ ਕਰਵਾ ਲਿਆ ਚੰਦਰੀ ਨੇ, ਲੱਗ ਗਿਆ ਵਿਆਹ ਤਾਂ ਹੋ ਗਿਆ ਉਹਦਾ। ਓਕੇ, ਲਓ ਵੀ ਫਰਮਾਇਸ਼ਾਂ ਖਾਸੀਆਂ ਤੇ ਟਾਈਮ ਵੀ ਖਾਸਾ ਹੈ। ਹਾਏ ਨੀ ਦੁੱਖ ਪੁੱਛਣਾ ਹੀ ਛੱਡ ਗਈ। ਸੱਚ ਜਾਣਿਓ, ਜਿੱਥੇ ਬਾਬਾ ਜੀ ਨੇ ਹੁਕਮ ਕੀਤਾ ਉੱਥੇ ਬਹਿ ਗਏ ਅਸੀਂ ਆ ਕੇ ਦਰਬਾਰ ਦੇ ਵਿੱਚ। ਇੱਕ ਰੂਮ ਦਿੱਤਾ, ਉੱਥੇ ਮੈਂ ਸੋਚ ਰਿਹਾ ਪਟਿਆਲੇ ਦੇ ਕੋਲੇ ਹੀ ਪ੍ਰੋਗਰਾਮ ਹੈ, ਜੇ ਭਲੇ ਮਾਨਸੋ ਇਹ ਫਰਮਾਇਸ਼ ਆ ਗਈ ਵੀ ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਪੜ੍ਹਨ ਪਟਿਆਲੇ ਨੇ, ਤੁਹਾਨੂੰ ਤਾਂ ਕੀ ਔਖਾ, ਸਾਨੂੰ ਔਖਾ ਉਧਰੋਂ ਜਿੱਧਰੋਂ ਗਾਣਾ ਲਿਖਿਆ ਗਿਆ ਤੇ ਜਿੱਧਰੋਂ ਗਾਣਾ ਗਾਇਆ ਗਿਆ ਉਧਰੋਂ ਪਟਿਆਲਾ ਕਾਫੀ ਦੂਰ ਪੈ ਜਾਂਦਾ। ਪਰ ਦੋਸਤੋ ਕਿਸੇ ਹੋਰ ਪਾਸੇ ਨਾ ਗੱਲ ਨੂੰ ਲੈ ਜਾਓ, ਪੜ੍ਹਨਾ ਲਿਖਣਾ ਕੋਈ ਮਾੜਾ ਨਹੀਂ ਹੈ। ਪੜ੍ਹ ਲਿਖ ਕੇ ਬੰਦਾ ਗੁਣੀ ਗਿਆਨੀ ਬਣ ਜਾਂਦਾ, ਸਿਆਣਾ ਹੋ ਜਾਂਦਾ। ਪਰ ਦੁੱਖ ਤਾਂ ਇਸ ਗੱਲ ਦਾ ਆਉਂਦਾ ਜੇ ਕੋਈ ਪੜ੍ਹ ਲਿਖ ਕੇ ਵੀ ਯਾਰ ਕਿਸੇ ਦਾ ਦਿਲ ਕੱਦੂ ਵਾਂਗੂ ਚੀਰ ਕੇ ਰੱਖ ਦਿੱਤਾ ਤੇ ਕੱਖ ਨਹੀਂ। ਕੋਈ ਵਿਲਕ ਰਿਹਾ ਹੈ ਉਹਦੇ ਨਾਲ ਦਾ ਪੜਾਕੂ, ਕਿਸੇ ਦਾ ਕਲਾਸਮੇਟ ਉਸ ਵੇਲੇ ਨੂੰ ਯਾਦ ਕਰਕੇ ਸੁਣਨਾ ਜ਼ਰਾ ਕੀ ਕਹਿੰਦਾ, ਹਾਏ ਨੀ ਦੁੱਖ ਪੁੱਛਣਾ ਹੀ ਛੱਡ ਗਈ, ਰਹਿ ਗਿਆ ਦੂਰ ਸੁਣਾਉਣਾ ਤਾਂ, ਹੋ ਤੱਕਣਾ ਵੀ ਤੂੰ ਭੁੱਲ ਗਈ, ਰਹਿ ਗਿਆ ਦੂਰ ਬੁਲਾਉਣਾ ਤਾਂ। ਇਹਨੂੰ ਰੋ ਰੋ ਕੇ ਗਾਉਣਾ ਹੁੰਦਾ ਮੈਂ, ਤਾਂ ਤੁਸੀਂ ਸੁਣਿਓ, ਉਦਾਂ ਹੀ ਕੰਮ ਕਰਨਾ ਹੈ, ਕੱਲਾ ਕੱਲਾ ਪੀਸ। ਦੁੱਖ ਪੁੱਛਣਾ ਹੀ ਛੱਡ ਗਈ, ਦੁੱਖ ਪੁੱਛਣਾ ਹੀ ਛੱਡ ਗਈ, ਰਹਿ ਗਿਆ ਦੂਰ ਸੁਣਾਉਣਾ ਤਾਂ, ਤੱਕਣਾ ਵੀ ਤੂੰ ਭੁੱਲ ਗਈ, ਰਹਿ ਗਿਆ ਦੂਰ ਬੁਲਾਉਣਾ ਤਾਂ। ਹਾਏ ਨੀ ਤੱਕਣਾ ਵੀ ਤੂੰ ਭੁੱਲ ਗਈ, ਰਹਿ ਗਿਆ ਦੂਰ ਬੁਲਾਉਣਾ ਤਾਂ। ਕੀ ਦੱਸਾਂ ਮੈਂ, ਕੀ ਦੱਸਾਂ ਮੈਂ, ਕੀ ਦੱਸਾਂ ਮੈਂ ਦਿਲ ਦੀ ਖਾਂਦਾ ਖੂਨ ਉਬਾਲੇ ਨੀ, ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਪਟਿਆਲੇ ਨੀ, ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਪਟਿਆਲੇ ਨੀ, ਤੂੰ ਲੱਗ ਗਈ ਪੜ੍ਹਨ ਪਟਿਆਲੇ ਨੀ। ਹੋਏ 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 ਹੋਏ।
ਜਿਉਂਦੇ ਰਹੋ ਕਦਰਦਾਨੋ, ਜਿਉਂਦੇ ਰਹੋ। ਬਹੁਤ ਬਹੁਤ ਸ਼ੁਕਰੀਆ। ਸੁਣਨਾ ਅਗਲੇ ਬੋਲ। ਪੜਨ ਬਹਾਨੇ ਤੇਰਾ ਤਾਂ, ਪੜਨ ਬਹਾਨੇ ਤੇਰਾ ਤਾਂ ਪਟਿਆਲੇ ਮਨ ਭਰ ਜਾਵਾਂ ਨੀ। ਹਾਏ ਨੀ ਬਿਨਾ ਪਾਣੀ ਤੋਂ, ਬਿਨਾ ਪਾਣੀ ਤੋਂ, ਬਿਨਾ ਪਾਣੀ ਤੋਂ ਮੱਛਲੀ ਵਾਂਗੂ ਜਾਨ ਮੇਰੀ ਨੂੰ ਆਵਾਂ ਨੀ। ਪੜਨ ਬਹਾਨੇ ਤੇਰਾ ਤਾਂ, ਪੜਨ ਬਹਾਨੇ ਤੇਰਾ ਤਾਂ ਪਟਿਆਲੇ ਮਨ ਭਰ ਜਾਵਾਂ। ਹਾਏ ਨੀ ਬਿਨਾ ਪਾਣੀ ਤੋਂ ਮੱਛਲੀ ਵਾਂਗੂ ਜਾਨ ਮੇਰੀ ਨੂੰ ਆਵਾਂ ਨੀ। ਬਿਨਾ ਪਾਣੀ ਤੋਂ ਮੱਛੀ ਵਾਂਗੂ ਜਾਨ ਮੇਰੀ ਨੂੰ ਯਾਦ ਤੇਰੀ ਤੇ, ਯਾਦ ਤੇਰੀ ਤੇ, ਯਾਦ ਤੇਰੀ ਦੇ ਸੀਨੇ ਉੱਤੇ ਜਫਰ ਜਾਲੇ ਨੀ। ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਤੂੰ, ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਤੂੰ, ਲੱਗ ਗਈ ਪੜਨ ਪਟਿਆਲੇ ਨੀ। ਕਾਕੇ ਇਹਨੂੰ ਰੋਕੋ। ਹੈਲੋ ਓ ਬਾਬਾ ਜੀ, ਇਹਦੇ ਲਈ ਰੋਕਣਾ ਕੋਈ ਬੋਲ ਪੜਾ ਦੂੰਗਾ। ਤੇਰਾ ਦੂਰ ਰਹਿਣ ਦਾ ਦੁੱਖੜਾ, ਤੇਰਾ ਦੂਰ ਰਹਿਣ ਦਾ ਦੁੱਖੜਾ ਮੈਨੂੰ ਫਿਰ ਆਈ ਮਾਰੂਗਾ। ਹਾਏ ਨੀ ਯਾਰ ਤੇਰਾ ਜੇ, ਯਾਰ ਤੇਰਾ ਜੇ, ਯਾਰ ਤੇਰਾ ਜੇ ਮਰ ਗਿਆ ਨੀ ਤੈਨੂੰ ਕੀ ਪਟਿਆਲਾ ਤਾਰੂਗਾ। ਯਾਰਾ ਗੱਲਾਂ ਨਹੀਂ ਕਰਨੀਆਂ। ਤੇਰਾ ਦੂਰ ਰਹਿਣ ਦਾ ਦੁੱਖੜਾ, ਤੇਰਾ ਦੂਰ ਰਹਿਣ ਦਾ ਦੁੱਖੜਾ ਮੈਨੂੰ ਬਿਨ ਆਏ ਦਾ ਮਾਰੂਗਾ। ਐ ਨੀ ਯਾਰ ਤੇਰਾ ਜੇ ਮਰ ਗਿਆ ਨੀ ਤੈਨੂੰ ਕੀ ਪਟਿਆਲਾ ਤਾਰੂਗਾ। ਯਾਰ ਤੇਰਾ ਜੇ ਮਰ ਗਿਆ ਨੀ ਤੈਨੂੰ ਕੀ ਓਏ ਖਸਮਾਂ ਦਾ ਕੀ, ਏ ਖਸਮਾਂ ਦਾ ਕੀ, ਓ ਖਸਮਾਂ ਦਾ ਕੀ ਤੋੜਾ, ਯਾਰ ਨਾ ਲੱਭਦੇ ਭਾਲੇ ਨੀ। ਖਸਮਾਂ ਦਾ ਕੀ ਤੋੜਾ, ਯਾਰ ਨਾ ਲੱਭਦੇ ਭਾਲੇ ਨੀ। ਕਿਸੇ ਸਿਆਣੇ ਸੱਜਣ ਨੇ ਗੱਲ ਆਖੀ ਹੈ, ਕਿਸੇ ਨੇ ਲਿਖੀ ਹੈ, ਕਹਿੰਦੇ ਚਾਦਰ ਫਟ ਜੇ ਟਾਕੀ ਲੱਗ ਜੇ, ਚਾਦਰ ਇਹ ਚਾਦਰ ਚਾਦਰ ਫਟ ਜੇ ਟਾਕੀ ਲੱਗ ਜੇ, ਆ ਅਸਮਾਨ ਫਟੇ ਤਾਂ ਸੀਣਾ ਕੀ, ਓਏ ਖਸਮ ਮਰੇ ਤਾਂ ਹੋਰ ਬਥੇਰੇ, ਪਰ ਜਦੋਂ ਯਾਰ ਮਰੇ ਤਾਂ ਜੀਣਾ ਕੀ। ਇਹ ਖਸਮਾਂ ਦਾ ਕੀ। ਲਾ ਲਾ ਲਾ। ਤੇਰਾ ਦੂਰ ਰਹਿਣ ਦਾ ਦੁੱਖੜਾ ਹੈ ਨੀ, ਤੇਰਾ ਦੂਰ, ਤੇਰਾ ਦੂਰ, ਤੇਰਾ ਦੂਰ, ਦੂਰ ਰਹਿਣ ਦਾ ਦੁੱਖੜਾ ਮੈਨੂੰ ਦਿਨ ਆਈ ਦਾ ਮਾਰੂਗਾ। ਹੈ ਨੀ ਯਾਰ ਤੇਰਾ ਜੇ, ਯਾਰ ਤੇਰਾ ਜੇ, ਯਾਰ ਤੇਰਾ ਜੇ ਮਰ ਗਿਆ ਨੀ ਤੈਨੂੰ ਕੀ ਪਟਿਆਲਾ ਕਰੂਗਾ। ਯਾਰ ਤੇਰਾ ਜੇ ਮਰ ਗਿਆ ਨੀ ਤੈਨੂੰ ਕੀ ਪਟਿਆਲਾ ਕਰੂਗਾ। ਇਹ ਖਸਮਾਂ ਦਾ ਕੀ, ਉਹ ਖਸਮਾਂ ਦਾ ਕੀ, ਉਹ ਖਸਮਾਂ ਦਾ ਕੀ ਤੋੜਾ, ਯਾਰ ਨਾ ਲੱਭਦੇ ਭਾਲੇ ਨੀ। ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਪੜ੍ਹਨ ਪਟਿਆਲੇ ਨੀ। ਤੂੰ ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਪੜ੍ਹਨ ਪਟਿਆਲੇ ਨੀ। ਤੂੰ ਲਾ ਕੇ ਪੜ੍ਹਨ ਪਟਿਆਲੇ ਨੀ। ਓਏ ਹੋਏ ਓਏ ਹੋਏ ਯਾ ਓਏ ਹੋਏ। ਹਾਂ ਸੁਣੇ ਲਾਸਟ ਬੋਲ। ਮੇਰੇ ਸਾਹਾਂ ਵਿੱਚ ਸਾਹ ਲੈਂਦੀ ਸੀ, ਸਾਹਾਂ ਵਿੱਚ ਸਾਹ ਲੈਂਦੀ ਸੀ, ਜਦ ਪੜ੍ਹਦੀ ਸੀ ਮੇਰੇ ਨਾਲ ਕੁੜੇ। ਹੁਣ ਸਾਲ ਬੀਤ ਗਿਆ ਹਾਣ ਦੇ, ਤੂੰ ਕਦੇ ਨੀ ਪੁੱਛਿਆ ਹਾਲ ਕੁੜੇ। ਲਾਰਾ ਮੇਰੇ ਸਾਹਾਂ ਵਿੱਚ ਸਾਹ ਲੈਂਦੀ ਸੀ, ਮੇਰੇ ਸਾਹਾਂ ਵਿੱਚ ਸਾਹ, ਮੇਰੇ ਸਾਹਾਂ ਵਿੱਚ ਸਾਹ, ਮੇਰੇ ਸਾਹਾਂ ਵਿੱਚ ਸਾਹ, ਆ ਆ
ਤੇਰੇ ਸਾਹ ਵਿੱਚ ਸਾਹ ਲੈਂਦੀ ਸੀ,
ਸੀ ਮੇਰੇ ਨਾਲ ਕੁੜੇ। ਸਾਲ ਬੀਤ ਗਿਆ ਹਾਣ ਦੇ, ਤੂੰ ਕਦੇ ਨੀ ਪੁੱਛਿਆ
ਹਾਲ ਕੁੜੇ।
ਸਾਲ ਬੀਤ ਗਿਆ ਹਾਣ ਦੇ, ਤੂੰ ਕਦੇ ਨੀ ਪੁੱਛਿਆ ਤਾਨੇ ਦਿੰਦੇ, ਤਾਨੇ ਦਿੰਦੇ, ਤਾਨੇ ਦਿੰਦੇ ਮੇਜਰ ਨੂੰ ਸਭ ਖੋਖਰ ਵਾਲੇ ਨੀ।
ਹਾਲ ਕੁੜੇ।
ਯਾਰਾਂ ਦੀ ਯਾਰੀ
ਛੱਡ ਕੇ ਲੱਗ ਗਈ ਪੜ੍ਹਨ ਪਟਿਆਲੇ ਨੀ।
ਓ ਯਾਰਾਂ ਦੀ ਯਾਰੀ
ਛੱਡ ਕੇ ਲੱਗ ਗਈ ਪੜ੍ਹਨ ਪਟਿਆਲੇ ਨੀ।
ਓ ਯਾਰਾਂ ਦੀ ਯਾਰੀ
ਛੱਡ ਕੇ ਲੱਗ ਗਈ ਪੜ੍ਹਨ ਪਟਿਆਲੇ ਨੀ।
ਏ ਯਾਰਾਂ ਦੀ ਯਾਰੀ
ਛੱਡ ਕੇ ਲੱਗ ਗਈ ਪੜ੍ਹਨ ਪਟਿਆਲੇ ਨੀ।
ਓ ਯਾਰਾਂ ਦੀ ਯਾਰੀ
ਛੱਡ ਕੇ ਲੱਗ ਗਈ ਪੜ੍ਹਨ ਪਟਿਆਲੇ ਨੀ।
ਤੂੰ ਲੱਗ ਗਈ ਤੂੰ ਲੱਗ ਗਈ ਤੂੰ ਲੱਗ ਗਈ ਤੂੰ ਲੱਗ ਗਈ ਉਹ ਲੱਗ ਗਈ ਪੜ੍ਹਨ ਪਟਿਆਲੇ।
ਪਟਿਆਲੇ ਨੀ। ਪਟਿਆਲੇ ਨੀ। ਪਟਿਆਲੇ ਨੀ। ਪਟਿਆਲੇ ਨੀ।
ਇਹ ਹੁੰਦੇ ਆ ਗਾਣੇ ਤੇ ਵਾਕਈ ਆ।